ਬਾਬਾ ਮਹੰਤ ਤਰਲੋਚਨ ਸਿੰਘ ਜੀ ਖਡੂਰ ਸਾਹਿਬ ਵਾਲੇ ਭਜਨ ਦੱਸਣ ਡਏ ਸੀ ਇੱਕ, ਕਹਿੰਦੇ ਕਿ ਮਾਤਾ ਜੀ ਬਹੁਤ ਵੱਡੇ ਨੇ, ਜੇ ਕਲਗੀਧਰ ਵੱਡੇ, ਮਾਤਾ ਸਾਹਿਬ ਦੇਵਾਂ ਵੀ ਵੱਡੇ, ਕਿਉਂਕਿ ਮਾਤਾ ਸਾਹਿਬ ਦੇਵਾਂ ਦਾ ਵੀ ਹਜੂਰ ਸਾਹਿਬ ਸਤਯੁਗੀ ਸਥਾਨ ਹੈ। ਜੇ ਕਲਗੀਧਰ ਦਾ ਸਤਯੁਗੀ ਤੇ ਮਾਤਾ ਸਾਹਿਬ ਦੇਵਾਂ ਦੇ ਵੀ ਸਤਯੁਗੀ। ਉਹ ਮਾਤਾ ਸਾਹਿਬ ਦੇਵਾਂ ਜੀ ਰੋਂਦੇ ਰੋਂਦੇ ਆਏ, ਮਹਾਰਾਜ ਮੈਨੂੰ ਵੀ ਕੋਈ ਪੁੱਤ ਦੇਵੋ। ਮਹਾਰਾਜ ਕਹਿੰਦੇ, ਸਾਹਿਬ ਦੇਵਾਂ, ਕੌਣ ਕਹਿੰਦਾ ਤੇਰਾ ਕੋਈ ਪੁੱਤ ਨਹੀਂ? ਸਤਿਗੁਰੂ ਅੱਖਾਂ ਨੇਤਰ ਲਾਲ, ਡੌਰੇ ਫਰਕੇ ਮਹਾਰਾਜ ਦੇ। ਕਹਿੰਦੇ, ਕੌਣ ਕਹਿੰਦਾ ਤੇਰਾ ਕੋਈ ਪੁੱਤ ਨਹੀਂ? ਕਹਿੰਦੇ, ਮਹਾਰਾਜ, ਦਮਦਮੇ ਦੀਆਂ ਮਾਈਆਂ ਕਹਿੰਦੀਆਂ ਤੇਰਾ ਕੋਈ ਪੁੱਤ ਨਹੀਂ। ਮਹਾਰਾਜ ਕਹਿੰਦੇ, ਜਾ ਉਹਨਾਂ ਨੂੰ ਜਾ ਕੇ ਕਹਿ ਦੇ, ਉਹਨਾਂ ਮਾਈਆਂ ਦੇ ਪੁੱਤ ਮਰਨ ਵਾਲੇ ਹੋਣਗੇ, ਪਰ ਸਾਹਿਬ ਦੇਵਾ ਤੇਰਾ ਪੁੱਤ ਕਦੀ ਨਾ ਮਰੂ। ਆ ਜਿੰਨੇ ਗੁਰੂ ਕਾ ਖਾਲਸਾ ਪੰਥ ਨਿਹੰਗ ਸਿੰਘ, ਜਿੰਨਾ ਪੰਥ ਬੈਠਾ ਸਾਰਾ ਤੇਰੀ ਝੋਲੀ ਪਾਇਆ। ਜਿੱਥੇ ਗੁਰੂ ਗੋਬਿੰਦ ਸਿੰਘ ਦਾ ਨਾਮ ਲਿਆ ਜਾਵੇਗਾ, ਉੱਥੇ ਤੇਰਾ ਨਾਮ ਸਾਹਿਬ ਦੇਵਾ ਜ਼ਰੂਰ।